ਵਾਗਡੋਰ ਸਰਕਾਰ ਨੇ ਦਿੱਤੀ ਹੈ, ਪਰਮਾਤਮਾ ਨੇ ਦਿੱਤੀ ਹੈ, ਸਰਕਾਰ ਨੇ ਲਾਇਕ ਸਮਝਿਆ, ਉਹਦੇ ਹੱਥ 'ਚ ਵਾਗਡੋਰ ਫੜਾਈ ਹੈ। ਪਰ ਉਹ ਜਿੱਥੋਂ ਤੱਕ ਮੈਂ ਕਹਿੰਦੀ ਹਾਂ, ਅਮਨ ਅਰੋੜਾ ਇੱਕ ਇੱਦਾਂ ਦੀ ਪਰਮਾਤਮਾ ਨੇ ਸ਼ਖਸੀਅਤ ਬਣਾਈ ਹੈ ਕਿ ਉਹ ਕੰਮ ਦਾ ਸ਼ੌਕ, ਕੋਈ ਕਾਸੇ ਦਾ ਲਾਲਚ ਨਹੀਂ ਬਿਲਕੁਲ ਵੀ, ਸਾਰਿਆਂ ਨੂੰ ਪਿਆਰ ਦੀਆਂ ਨਜ਼ਰਾਂ ਨਾਲ ਦੇਖਦਾ, ਸਭ ਦੀ ਗੱਲ ਸੁਣਦਾ, ਸਭ ਦੇ ਦੁੱਖ ਸੁੱਖ 'ਤੇ ਖੜ੍ਹਦਾ। ਇਹੀ ਉਹਦੀ ਬਹੁਤ ਵੱਡੀ ਸ਼ਾਬਾਸ਼ੀ ਹੈ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਮੇਰਾ ਇਹ ਬੇਟੇ ਨੂੰ ਪਰਮਾਤਮਾ ਨੇ ਇੰਨੀ ਸ਼ਕਤੀ ਦਿੱਤੀ ਹੋਈ ਹੈ ਨਾ ਕਿ ਇਹ ਕਿਸੇ ਵੀ ਤਰ੍ਹਾਂ ਦੇ ਇਹਦੇ 'ਚ ਕੋਈ ਅਵਗੁਣ ਨਹੀਂ ਹੈਗਾ, ਗੁਣ ਹੀ ਗੁਣ ਨੇ, ਜਿੰਨੇ ਵੀ ਗਿਣ ਲਈਏ ਗੁਣ ਹੀ ਗੁਣ ਨੇ।
ਇੱਕ ਮਾਂ ਜਦੋਂ ਆਪਣੇ ਪੁੱਤ ਦੀ ਤਰੱਕੀ ਦੇਖਦੀ ਹੈ, ਸਭ ਤੋਂ ਜ਼ਿਆਦਾ ਖੁਸ਼ੀ ਉਹਨੂੰ ਹੁੰਦੀ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿੱਤ ਹੋਈ, ਬਾਈ 'ਚ ਉਸ ਤੋਂ ਵੱਡੀਆਂ ਵੋਟਾਂ ਨਾਲ ਜਿੱਤ ਹੋਈ ਤੇ ਹੁਣ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ।
ਬਿਲਕੁਲ ਬੇਟਾ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ। ਇਸ ਤੋਂ ਵੱਡੀ ਹੋਰ ਜ਼ਿੰਮੇਵਾਰੀ ਕਿਹੜੀ ਹੋ ਸਕਦੀ ਹੈ? ਸਾਰੇ ਪੰਜਾਬ ਪ੍ਰਦੇਸ਼ ਦਾ ਕਾਂਗਰਸ ਦਾ ਆਹ ਪੰਜਾਬ ਪ੍ਰਦੇਸ਼ ਦਾ ਪ੍ਰਧਾਨ ਬਣਿਆ ਬਣਾਇਆ ਸਰਕਾਰ ਨੇ, ਉਹਦੇ 'ਚ ਕੋਈ ਗੁਣ ਦੇਖੇ ਹੀ ਹੋਣਗੇ ਨਾ ਆਪਾਂ ਕਿਸੇ ਨੂੰ, ਤਾਂ ਹੀ ਆਪਾਂ ਕਿਸੇ ਨੂੰ ਉਹਦਾ ਤਰੱਕੀ ਦਿੰਦੇ ਹਾਂ, ਜੇ ਗੁਣ ਹੋਣਗੇ ਉਹਦੇ 'ਚ। ਅਤੇ ਇਹ ਗੁਣਾਂ 'ਤੇ ਆਪਦਿਆਂ 'ਤੇ ਪੂਰਾ ਉਤਰੂਗਾ, ਮੈਨੂੰ ਇੰਨਾ ਵਿਸ਼ਵਾਸ ਹੈਗਾ।
ਮਾਤਾ ਜੀ, ਤੁਹਾਨੂੰ ਪਤਾ ਕਦੋਂ ਲੱਗਿਆ? ਕਿਉਂਕਿ ਜਦੋਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਿਆ ਹੋਊਗਾ, ਕਿਵੇਂ ਦਾ ਮਾਹੌਲ ਸੀ ਤੁਹਾਡਾ?
ਮੈਨੂੰ ਬੇਟਾ ਵੈਸੇ ਮਾਹੌਲ ਤਾਂ ਕਈਆਂ ਨੇ ਪਹਿਲਾਂ ਵੀ ਕਹਿ ਲਿਆ ਸੀ, ਮਹੀਨਾ ਸਾਰਾ ਹੋ ਗਿਆ ਸੀ। ਮੈਂ ਕਿਹਾ ਚੱਲ ਦੇਖੀ ਜਾਊ, ਜਦੋਂ ਟਾਈਮ ਆਊ ਉਦੋਂ ਪਰਮਾਤਮਾ। ਇਹ ਟਾਈਮ ਬੜੀ ਚੀਜ਼ ਹੁੰਦਾ ਬੇਟਾ, ਸਮਾਂ ਜਿਹੜਾ ਉਹ ਕਹਿੰਦੇ ਹੁੰਦੇ ਨੇ ਕਰਮਾਂ ਤੋਂ ਬਗੈਰ ਅਤੇ ਸਮੇਂ ਤੋਂ ਪਹਿਲਾਂ ਕੁਛ ਨਹੀਂ ਮਿਲਦਾ। ਜਦੋਂ ਸਮਾਂ ਆਇਆ ਪਰਮਾਤਮਾ ਨੇ ਐਨ ਜਮਾਂ ਛੱਪਰ ਫਾੜ ਕੇ ਝੋਲੀਆਂ ਭਰਤੀਆਂ ਸਾਡੀਆਂ। ਤਾਂ ਬਾਈ 'ਚ ਵੀ ਸਤਾਰਾਂ 'ਚ ਵੀ ਲੜਿਆ, ਚੱਲ ਸਰਕਾਰ ਨਹੀਂ ਬਣੀ, ਵਧੀਆ ਹੋ ਗਿਆ, ਵਿਧਾਇਕ ਬਣਿਆ। ਬਾਈ 'ਚ ਮੰਤਰੀ ਬਣਿਆ, ਵਿਧਾਇਕ ਬਣਿਆ। ਹੁਣ ਸਰਕਾਰ ਨੇ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤਾਂ ਉਹਨੂੰ ਬੜੇ ਸ਼ੌਕ ਨਾਲ, ਪਿਆਰ ਨਾਲ ਨਿਭਾਊਗਾ, ਮੈਨੂੰ ਇੰਨੀ ਜ਼ਰੂਰ ਤਸੱਲੀ ਹੈਗੀ।
ਤਾਂ ਮਾਂ ਤਾਂ ਬਹੁਤ ਸੁੱਖਾਂ ਸੁੱਖਦੀ ਹੁੰਦੀ ਹੈ, ਹੁਣ ਕਿੰਨੀਆਂ ਕੁ ਸੁੱਖਾਂ ਸੁੱਖੀ ਨੇ ਜਿਹੜੀਆਂ ਤੁਸੀਂ ਪੂਰੀਆਂ ਕਰਨੀਆਂ ਨੇ?
ਬੇਟਾ, ਸੁੱਖਾਂ ਦਾ ਜਿੱਥੇ ਜਿੱਥੇ ਮਾਵਾਂ ਤਾਂ ਮੱਥਾ ਹੀ ਟੇਕਦੀਆਂ ਹੁੰਦੀਆਂ ਨੇ, ਜਿੱਥੇ ਕੋਈ ਮੂਹਰੇ ਆਇਆ ਉੱਥੇ ਹੀ ਹੱਥ ਸਿਰ ਝੁਕਾਤਾ, ਹੱਥ ਜੋੜ ਤੇ, ਮਾਵਾਂ ਤੇ ਇਹੀ ਕੁਛ ਕਰ ਸਕਦੀਆਂ ਨੇ।
ਪਰ ਜ਼ਿੰਮੇਵਾਰੀ ਹੁਣ ਸੁਨਾਮ ਤੋਂ ਲੈ ਕੇ ਪੂਰੇ ਪੰਜਾਬ ਦੀ ਹੈ, ਜਿਵੇਂ ਤੁਸੀਂ ਦੱਸਦੇ ਸੀ ਕਿ ਸੌਂਦੇ ਨਹੀਂ ਹੈਗੇ ਸੀ, ਹੈ ਨਾ?
ਪੂਰੇ ਪੰਜਾਬ ਦੀ ਹੈ, ਪੂਰੇ ਪੰਜਾਬ ਦੀ।
ਖਾਣਾ ਪੀਣਾ ਟਾਈਮ ਤੇ ਨਹੀਂ ਖਾਂਦੇ ਸੀ, ਹੁਣ ਜ਼ਿਆਦਾ ਜ਼ਿੰਮੇਵਾਰੀ ਵੱਧ ਗਈ।
ਬੇਟਾ, ਮੈਂ ਇਹਦੇ 'ਚ ਕੀ ਕਹਿ ਸਕਦੀ ਹਾਂ? ਮੈਂ ਤਾਂ ਇਹੀ ਕਹਿ ਸਕਦੀ ਹਾਂ, ਮੈਂ ਤਾਂ ਉਹ ਕੁੜੀ ਜਿਹੜੀ ਉਹਦੀ ਵਾਈਫ ਹੈ, ਉਹਦੇ ਘਰ ਵਾਲੀ ਹੈ, ਮੈਂ ਤਾਂ ਉਸੇ ਨੂੰ ਕਹਿ ਸਕਦੀ ਹਾਂ, ਬੇਟਾ ਇਹਦਾ ਖਾਣੇ ਦਾ ਅਤੇ ਨੀਂਦ ਦਾ ਧਿਆਨ ਰੱਖਿਆ ਕਰ। ਮੈਂ ਤਾਂ ਇਹੀ ਕਹਿ ਸਕਦੀ ਹਾਂ, ਪਰ ਉਹ ਰੱਖਦੀ ਵੀ ਬਹੁਤ ਹੈ, ਬਹੁਤ ਕਰਦੀ ਹੈ ਉਹਦਾ ਧਿਆਨ, ਪਿੱਛੇ ਪਿੱਛੇ ਪਿੱਛੇ, ਅਮਨ ਜੀ, ਅਮਨ ਜੀ, ਅਮਨ ਜੀ। ਪਰ ਮੈਂ ਕਹਿੰਦੀ ਇਹੋ ਜਿਹੀ ਲੜਕੀ ਹਰ ਇੱਕ ਬੰਦੇ ਨੂੰ ਜੇ ਮਿਲ ਜਾਵੇ ਨਾ, ਮੈਂ ਕਹਿੰਦੀ ਹਾਂ ਦੁਨੀਆ ਸਵਰਗ ਬਣ ਜਾਵੇ।
ਕੀ ਨਾਮ ਹੈ ਸਰ?
ਅਮਰੀਕ ਸਿੰਘ ਧਾਲੀਵਾਲ ਜੀ।
ਅਮਰੀਕ ਜੀ, ਕਿਵੇਂ ਦੇਖਦੇ ਹੋ ਅਮਨ ਅਰੋੜਾ ਜੀ ਨੂੰ ਹੁਣ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਕਿੰਨੀ ਕੁ ਖੁਸ਼ੀ ਦਾ ਮਾਹੌਲ ਆ ਤੁਹਾਡੇ 'ਚ?
ਖੁਸ਼ੀ ਦਾ ਸਾਰੇ ਪੰਜਾਬ ਨੂੰ ਵੀ ਹੈ ਜੀ, ਸਾਡੇ ਸੁਨਾਮ ਵਾਸੀਆਂ ਨੂੰ ਤਾਂ ਬਹੁਤ ਜ਼ਿਆਦਾ ਆ। ਕਾਬਲ ਵੀ ਤੇ ਸਾਡੇ ਇਹ ਮੰਤਰੀ ਸਾਹਿਬ ਤੇ ਸਾਰੇ ਜਿੰਨੇ ਵੀ ਇਹਨਾਂ ਦੇ ਫਾਦਰ ਸਾਹਿਬ ਦੀ ਬਰਸੀ ਤੇ ਵੀ ਆਉਂਦੇ ਸੀ, ਉਦੋਂ ਵੀ ਅਸੀਂ ਸੁਣਦੇ ਰਹਿੰਦੇ ਸੀ ਮੰਤਰੀ ਸਾਹਿਬ ਨੂੰ ਵੀ ਜਿੰਨਾ ਇਹ ਕਾਬਲ ਨੇ, ਕਿੰਨਾ ਲਿਆਕਤ ਨਾਲ ਬੋਲਦੇ ਨੇ। ਇਹਨਾਂ ਦੇ ਸ਼ਖਸੀਅਤ ਨੂੰ ਇਸ ਨੂੰ ਦੇਖਦੇ ਹੋਏ ਜਿਹੜੇ ਇਹਨਾਂ ਨੂੰ ਪਦ ਦਿੱਤਾ ਪੰਜਾਬ ਪ੍ਰਧਾਨ ਦਾ, ਉਹ ਇਹਨਾਂ ਦਾ ਹੱਕ ਬਣਦਾ ਸੀ।
ਇੱਕ ਵਰਕਰਾਂ ਦੀਆਂ ਕਿੰਨੀਆਂ ਕੁ ਆਸਾਂ ਵੱਧ ਜਾਂਦੀਆਂ ਨੇ, ਕਿਉਂਕਿ ਸੁਨਾਮ ਦੇ ਐਮਐਲਏ ਸੀ, ਮੰਤਰੀ ਬਣੇ, ਹੋਰ ਆਸਾਂ ਵਧੀਆਂ, ਤਾਂ ਹੁਣ ਪੂਰੇ ਪੰਜਾਬ ਦੀ ਆ। ਤੁਹਾਡੇ ਕੰਮ ਕਾਰਾਂ ਦੀ ਤੁਹਾਡੀ ਆਸਾਂ ਕਿੰਨੀਆਂ ਕੁ ਵੱਧ ਗਈਆਂ?
ਨਹੀਂ, ਕੰਮ ਕਰਨ ਦੀ ਆਸਾਂ ਤਾਂ ਇਹ ਪਹਿਲਾਂ ਵੀ ਪੂਰਨ ਸਾਥ ਦਿੰਦੇ ਤੇ ਜੀ। ਹੁਣ ਜਿਵੇਂ ਗਿੱਦੜਬਾਹਾ 'ਚ ਇਹਨਾਂ ਦੀ ਡਿਊਟੀ ਲਾਈ, ਪਹਿਲਾਂ ਜਲੰਧਰ ਡਿਊਟੀ ਲੱਗੀ ਹੋਈ ਸੀ ਜੀ। ਤੇ ਜਿੰਨੇ ਵੀ ਹੁਣ ਪਾਰਟੀ ਦੇ ਵਿੱਚ ਐਮਐਲਏ ਸਾਹਿਬਾਨ ਨੇ, ਉਹਨਾਂ ਦਾ ਬਹੁਤ ਉਤਸ਼ਾਹ ਵਧੂਗਾ। ਉਹਨਾਂ ਨੂੰ ਬਹੁਤ ਹੀ ਤਰੀਕੇ ਨਾਲ ਇਹ ਜਿਹੜੀ ਗਾਈਡੈਂਸ ਆ ਆਪਦੇ ਕੰਨੀਓ ਦਿਆ ਕਰਨਗੇ ਤੇ ਉਸ ਦੇ ਨਾਲ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਮੰਨ ਲਓ ਬਹੁਤ ਬਹੁਤ ਉਤਸ਼ਾਹ ਬਣੂਗਾ। ਉਹਦੇ ਕਰਕੇ ਪਾਰਟੀ ਦਾ ਜਿਹੜਾ ਮਜ਼ਬੂਤ ਬਣੂਗੀ।
ਪਹਿਲਾਂ ਤਾਂ ਅ, ਮੰਤਰੀ ਸਾਹਿਬ ਨੂੰ ਵਧਾਈ ਦੇਣ ਦਾ ਹੱਕ ਹੈ ਸਾਨੂੰ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਜਿਹੜੇ ਕੰਮ ਪਹਿਲਾਂ ਹੀ ਬਹੁਤ ਜ਼ਿਆਦਾ ਕੰਮ ਹੋਏ ਨੇ ਸ਼ਹਿਰ ਦੇ ਵਿੱਚ, ਤੇ ਅਸੀਂ ਹੁਣ ਆਸ ਕਰਾਂਗੇ ਮੰਤਰੀ ਸਾਹਿਬ ਜਿਹੜੇ ਰਹਿੰਦੇ ਕੰਮ ਨੇ ਸਾਡੇ ਜਿਹੜੇ ਸੁਨਾਮ ਹਲਕੇ ਦੇ, ਉਹ ਪੂਰੇ ਕਰਾਉਣਗੇ ਤੇ ਅ, ਦੁਬਾਰੇ ਬਹੁਤ ਬਹੁਤ ਸਾਰਿਆਂ ਨੂੰ ਫਿਰ ਵਧਾਈਆਂ।